ਦੇਖੋ, ਮੇਰੇ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਮਾਣ ਦੀ ਗੱਲ ਹੈ, ਕਿਉਂਕਿ ਜਦੋਂ ਆਪਣੇ ਬੱਚੇ ਤੁਹਾਡੇ ਨਾਲੋਂ ਅੱਗੇ ਜਾਂਦੇ ਹਨ ਤੇ ਬਾਪ ਲਈ ਜਾਂ ਚਾਚੇ ਲਈ, ਕਿਉਂਕਿ ਮੈਂ ਚਾਚਾ ਨਹੀਂ, ਮੈਨੂੰ ਇਹ ਕਦੇ ਇਹਨਾਂ ਨੇ ਚਾਚਾ ਗਿਣਿਆ ਵੀ ਨਹੀਂ, ਮੈਨੂੰ ਸਗੋਂ ਫਾਦਰ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਆ। ਤੇ ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਮੇਰੇ ਬੱਚੇ ਜਿਹੜੇ ਆ, ਉਹ ਸਾਡੇ ਨਾਲੋਂ ਅੱਗੇ ਜਾ ਰਹੇ ਆ ਔਰ ਉਹਨਾਂ ਦਾ ਕੱਦ ਵੱਧ ਰਿਹਾ ਹੈ, ਬਟ ਉਹ ਰੂਟਸ ਨਾਲ ਹਲੇ ਜੁੜੇ ਹੋਏ ਨੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਜਿੱਦਾਂ ਭਾਜੀ ਰਾਜਾ ਸਾਹਿਬ ਨੇ ਕਿਹਾ ਕਿ ਲੋਕ ਜਦੋਂ ਕੁਝ ਬਣ ਜਾਂਦੇ ਆ, ਫਿਰ ਉਹ ਜ਼ਿਆਦਾਤਰ ਮਨੀ ਓਰੀਐਂਟਡ ਜਾਂ ਕੁਝ ਇਸ ਤਰ੍ਹਾਂ ਦੇ ਹੋ ਜਾਂਦੇ ਆ ਕਿ ਆਪਣੇ ਰੂਟਸ ਨੂੰ ਛੱਡ ਜਾਂਦੇ ਆ। ਤੇ ਸਾਡੇ ਬੱਚੇ ਜਿਹੜੇ ਆ, ਉਹ ਹਲੇ ਵੀ ਰੂਟਸ ਨਾਲ ਜੁੜੇ ਆ। ਤੁਸੀਂ ਮਿਲੋਗੇ ਡਾਕਟਰ ਸਾਹਿਬ ਨੂੰ, ਡਾਕਟਰ ਦੀਪ ਨੂੰ, ਡਾਕਟਰ ਹਿਮਾਂਸ਼ੂ ਨੂੰ ਜਾਂ ਡਾਕਟਰ ਨੇਹਾ ਨੂੰ, ਡਾਕਟਰ ਪੂਰਨਿਮਾ ਨੂੰ ਜਾਂ ਐਨੀਬਡੀ, ਕੋਈ ਵੀ ਸਾਡੇ ਬੰਦੇ ਨੂੰ, ਕਿਸੇ ਘਰ ਵਾਲੇ ਮਿਲੋਗੇ ਤੁਸੀਂ, ਸਾਨੂੰ ਇਸ ਗੱਲ ਦਾ ਮਾਣ ਹੈ ਕਿ ਉਹ ਅੱਜ ਵੀ ਤੁਹਾਨੂੰ ਸਾਰਾ ਕੁਝ ਭੁੱਲ ਕੇ ਉਹ ਇੱਜ਼ਤ ਮਾਣ ਨਹੀਂ ਭੁੱਲੇ ਅੱਜ ਤੱਕ। ਜਿਹੜਾ ਨਾ, ਅਸੀਂ ਕਦੇ ਉਹ ਗਰੀਬੀ ਦੇ ਹਾਲਾਤ ਵੀ ਨਹੀਂ ਭੁੱਲੇ, ਪਰ ਕਿਹਨੇ ਉਦੋਂ ਕੀਤੀ ਕੀ ਕੀ ਬਾਤ ਵੀ ਨਹੀਂ ਭੁੱਲੇ। ਕੋਈ ਖੱਬੀ ਖਾਨ ਬਣੇ ਸਾਡੀ ਜੁੱਤੀ ਤੇ ਸੀ, ਪਰ ਪਿਆਰ ਨਾਲ ਬੋਲੇ ਤੇ ਔਕਾਤ ਵੀ ਨਹੀਂ ਭੁੱਲੇ। ਸਾਡਾ ਜਿਹੜਾ ਕੰਮ ਹੈਗਾ, ਅਸੀਂ ਆਪਣੀਆਂ ਜਿਹੜੀਆਂ ਚੀਜ਼ਾਂ ਉਸ ਵੇਲੇ ਬਹੁਤ ਪਿਆਰ ਨਾਲ, ਸਾਡੇ ਫਾਦਰ ਸਾਹਿਬ ਦਾ ਡਾਇਲਿਸਿਸ ਹੁੰਦਾ ਸੀ, ਸਾਨੂੰ ਪਤਾ ਇਸ ਗੱਲ ਦਾ, ਕਿਉਂਕਿ ਵੀਰ ਜੀ ਸਾਡੇ ਸ਼ਕਤੀ ਵੀਰ ਜੀ, ਅਸੀਂ ਇੱਥੋਂ ਲੈ ਕੇ ਜਾਂਦੇ ਸੀ, ਅਸੀਂ ਗੱਡੀ ਮੰਗਣੀ ਕਿਸੇ ਦੀ, ਗੱਡੀ ਮੰਗ ਕੇ ਉੱਥੇ ਲੈ ਕੇ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਸੀ। ਤੇ ਉਸ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਫਾਦਰ ਸਾਹਿਬ ਦੀ ਇਹ ਇੱਛਾ ਸੀਗੀ ਕਿ ਸਾਡੇ ਬੱਚੇ ਡਾਕਟਰ ਬਣਨ ਕਿਸੇ ਤਰ੍ਹਾਂ ਵੀ। ਇਹ ਬੂਟਾ ਬੇਸਿਕਲੀ ਉਹਨਾਂ ਦਾ ਲਾਇਆ, ਸਵਰਗੀ ਲਾਲਾ ਵੇਦ ਪ੍ਰਕਾਸ਼ ਆਨੰਦ ਜੀ, ਠੀਕ ਹੈ ਜੀ, ਜਿਨ੍ਹਾਂ ਦੀਆਂ ਜੁੱਤੀਆਂ ਸਦਕਾ ਇਹ ਸਾਰਾ ਕੁਝ ਚੱਲ ਰਿਹਾ। ਅੱਗੋਂ ਅਸੀਂ ਤਾਂ ਉਹਨਾਂ ਦੀ ਜਿਹੜੀ ਮਸ਼ਾਲ ਸਾਨੂੰ ਫੜਾਈ ਹੈ, ਅਸੀਂ ਕੈਰੀ ਕਰ ਰਹੇ ਹਾਂ ਔਰ ਸਾਡੇ ਬੱਚੇ ਉਹਨੂੰ ਬਖੂਬੀ ਅੱਗੇ ਲੈ ਕੇ ਜਾ ਰਹੇ ਨੇ। ਸਾਨੂੰ ਇਸ ਗੱਲ ਦਾ ਮਾਣ ਹੈ ਔਰ ਮੈਂ ਇਹ ਇਲਾਕੇ ਵਾਲਿਆਂ ਨੂੰ ਪ੍ਰੋਮਿਸ ਵੀ ਕਰਨਾ ਚਾਹੁੰਦਾ ਕਿ ਜਿਹੜੇ ਆਨੰਦ ਪਰਿਵਾਰ ਹੈਗਾ ਇੱਥੇ, ਉਹ ਕਿਤੇ ਵੀ, ਚਾਹੇ ਉਹ ਸ਼ਕਤੀ ਆਨੰਦ ਹੋਵੇ, ਸੰਜੀਵ ਆਨੰਦ ਹੋਵੇ, ਚਾਹੇ ਕੋਈ ਵੀ ਆਨੰਦ ਹੋਵੇ, ਉਹ ਇਲਾਕੇ ਨੂੰ ਨਮੋਸ਼ੀ ਨਹੀਂ ਕਿਸੇ ਵੀ ਹਾਲਤ 'ਚ ਮਹਿਸੂਸ ਹੋਣ ਦੇਗਾ। ਇਲਾਕੇ ਦਾ ਕੋਸ਼ਿਸ਼ ਕਰੇਗਾ ਜਿੰਨਾ ਵੀ ਇਲਾਕੇ ਦੇ ਅੱਗੇ ਵਧਣ 'ਚ, ਜਿਹੜਾ ਵੀ ਇਲਾਕੇ ਦੀ ਪ੍ਰੋਗਰੈਸ 'ਚ, ਜਿਹੜਾ ਵੀ ਇਲਾਕੇ ਦਾ ਨਾਮ ਬਣਾਉਣ 'ਚ ਜਿੰਨਾ ਕੁ ਵੀ ਉਹ ਆਪਣਾ ਤਿਲ ਫੁੱਲ ਜੋ ਵੀ ਆਪਣਾ ਸਰਦਾ ਬਣਦਾ ਕਰ ਸਕਦਾ, ਉਹ ਕਰੇਗਾ। ਔਰ ਬੱਚੇ ਵੀ ਇਸ ਤਰ੍ਹਾਂ ਹੀ ਦਿਲ ਨਾਲ ਇਲਾਕੇ ਵਾਲਿਆਂ ਦੀ, ਇਲਾਕੇ ਵਾਸੀਆਂ ਦੀ ਸੇਵਾ ਕਰਨਗੇ। Thank you.